ਲਈ ਕਾਲ ਬਣ ਕੇ ਆਈ ਹੈ ਦਰਸਲ ਇਹ ਵੀ ਕਿਹਾ ਜਾ ਰਿਹਾ ਹੈ ਕਿ ਸ਼ਰਾਬ ਦੇ ਨਸ਼ੇ ਦੇ ਵਿੱਚ ਟੰਨ ਸੀ ਇਸ ਦਾ ਚਾਲਕ ਜਿਸ ਦੇ ਵੱਲੋਂ ਟੱਕਰ ਮਾਰੀ ਗਈ ਹੈ ਹਾਲਾਂਕਿ ਇਸ ਇਲਜ਼ਾਮਾ ਦੇ ਵਿੱਚ ਕਿੰਨੀ ਸੱਚਾਈ ਹੈ ਇਹ ਜਾਂਚ ਦਾ ਵਿਸ਼ਾ ਬਣ ਜਾਂਦਾ ਪਰ ਖੂਨ ਦੇ ਨਾਲ ਲੱਥ ਪੱਥ ਇਸ ਤਾਂ ਪੰਜਾਬ ਦੇ ਵਿੱਚ ਵੱਡਾ ਸੜਕ ਹਾਦਸਾ ਵਾਪਰਿਆ ਹੈ ਸ਼ਰਾਬ ਦੇ ਨਸ਼ੇ ਦੇ ਵਿੱਚ ਟੰਨ ਇੱਕ ਫੋਰਚੂਨਰ ਵਾਲੇ ਦੇ ਵੱਲੋਂ ਟੱਕਰ ਮਾਰੀ ਗਈ ਹੈ ਮੋਟਰਸਾਈਕਲ ਤੇ ਜਾਂਦੇ ਵਿਅਕਤੀਆਂ ਨੂੰ ਇਸ ਵੇਲੇ ਹਸਪਤਾਲ ਦੇ ਵਿੱਚ ਜੇਰੇ ਇਲਾਜ ਨੇ ਪਿੜਿਤ ਧਿਰ ਦੇ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਆਖਿਰਕਾਰ ਬੜੀ ਲਾਪਰਵਾਹੀ ਦੇ ਨਾਲ ਇਸ ਫੋਰਚੂਨਰ ਕਾਰ ਨੂੰ ਚਲਾਇਆ ਜਾ ਰਿਹਾ ਸੀ ਇੱਥੋਂ ਤੱਕ ਕਿ ਸ਼ਰਾਬ ਦੇ ਨਸ਼ੇ ਦੇ ਵਿੱਚ ਇਸ ਦਾ ਚਾਲਕ ਟੁੱਣ ਸੀ ਹਾਲਾਂਕਿ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ ਨੇ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ ਤਾਂ ਟਿਊਸ਼ਨ ਲਗਾ ਕੇ ਘਰ ਨੂੰ ਜਾ ਰਹੇ ਸਨ ਦੋ ਵਿਦਿਆਰਥੀ ਅਤੇ ਕੁਝ ਜਿਹੜੇ ਆ ਬਜ਼ੁਰਗ ਪਤੀ ਪਤਨੀ ਨੂੰ ਵੀ ਟੱਕਰ ਮਾਰੀ ਗਈ ਹੈ ਇਥੋਂ ਤੱਕ ਕਿ ਜੋ ਇਸ ਹਾਦਸੇ ਦੇ ਵਿੱਚ ਤਕਰੀਬਨ 5 ਲੋਕ ਜਿਹੜੇ ਆ ਫੱਟੜ ਹੋਏ ਨੇ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ ਨੇ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ ਉਸ ਫੋਰਚੂਨਰ ਗੱਡੀ ਦੀਆਂ ਜਿਹੜੀ ਕੀ ਇਸ 5 ਜਾਣਿਆਂ ਦੇ ਲਈ ਕਾਲ ਬਣ ਕੇ ਆਈ ਹੈ ਦਰਅਸਲ ਇਹ ਵੀ ਕਿਹਾ ਜਾ ਰਿਹਾ ਕਿ ਸ਼ਰਾਬ ਦੇ ਨਸ਼ੇ ਦੇ ਵਿੱਚ ਟਨਸੀ ਇਸ ਦਾ ਚਾਲਕ ਜਿਸ ਦੇ ਵੱਲੋਂ ਟੱਕਰ ਮਾਰੀ ਗਈ ਆ ਹਾਲਾਂਕਿ ਇਸ ਇਲਜ਼ਾਮਾ ਦੇ ਵਿੱਚ ਕਿੰਨੀ ਸੱਚਾਈ ਹੈ ਇਹ ਜਾਂਚ ਦਾ ਵਿਸ਼ਾ ਬਣ ਜਾਂਦਾ ਪਰ ਖੂਨ ਦੇ ਨਾਲ ਲੱਥਪੱਥ ਇਹ ਸੜਕ ਹੋ ਜਾਂਦੀ ਹੈ ਇਸ ਕਦਰ ਜਿਹੜੀ ਹੈ ਇਹ ਟੱਕਰ ਮਾਰੀ ਜਾਂਦੀ ਹੈ ਦੋ ਵਿਦਿਆਰਥੀ ਤਾਂ ਜਿਹੜੇ ਆ ਟਿਊਸ਼ਨ ਤੋਂ ਪਿੰਡ ਨੂੰ ਜਾ ਰਹੇ ਸਨ ਉਹਨਾਂ ਨੂੰ ਟੱਕਰ ਮਾਰੀ ਤੇ ਫਿਰ ਉਸ ਤੋਂ ਬਾਅਦ ਇੱਕ ਪਤੀ ਪਤਨੀ ਬਜ਼ੁਰਗ ਜੋੜਾ ਜਿਹੜਾ ਕਿ ਮੋਟਰਸਾਈਕਲ ਦੇ ਉੱਤੇ ਜਾ ਰਿਹਾ ਸੀ ਉਹਨਾਂ ਨੂੰ ਵੀ ਟੱਕਰ ਮਾਰ ਦਿੱਤੀ ਜਾਂਦੀ ਹੈ ਤਾਂ ਪੁਲਿਸ ਇਸ ਮਾਮਲੇ ਦੇ ਵਿੱਚ ਜਾਂਚ ਪੜਤਾਲ ਕਰ ਰਹੀ ਹੈ ਹਾਲਾਂਕਿ ਇਸ ਤੇ ਡਰਾਈਵਰ ਨੂੰ ਗ੍ਰਫਤਾਰ ਕੀਤਾ ਗਿਆ ਹੈ ਜਾਂ ਨਹੀਂ ਇਸ ਬਾਰੇ ਕੋਈ ਵੀ ਜਾਣਕਾਰੀ ਅਜੇ ਤੱਕ ਸਾਹਮਣੇ ਨਹੀਂ ਆ ਸਕੀ ਪਰ ਆਏ ਦਿਨ ਲਾਪਰਵਾਹੀ ਦੇ ਕਰਕੇ ਕਈ ਕੀਮਤੀ ਜਾਨਾਂ ਚਲੀਆਂ ਜਾਂਦੀਆਂ ਨੇ ਤੇ ਜਿਸ ਦਾ ਖਾਮਿਆਜ਼ਾ ਕੌਣ ਭੁਗਤੇਗਾ ਇਹ ਵੱਡਾ ਸਵਾਲ ਖੜਾ ਹੋ ਜਾਂਦਾ ਹੈ ਮਿੰਦਰਾ ਸਿੰਘ ਜੀ ਮੇਨੋਂ ਮੈਂ ਇੰਦਰੋਂ ਜਾ ਰਿਹਾ ਸੀਗਾ ਵਾਪਸੀ ਆਪਣੇ ਘਰ ਨੂੰ ਮਗਰੋਂ ਗੱਡੀ ਬੜੀ ਜ਼ੋਰ ਦੀ ਮਾਰ ਕੇ ਨੇ ਦਾ ਘਰ ਦੇ ਨਾਲ 7 ਵਜੇ ਨਾਲੇ ਮੇਰਾ ਸਿਰ ਧਰਤੀ ਨਾਲ ਟਕਸੀ ਗਈ ਕੋਈ ਮੋਟਰਸਾਈਕਲ ਸੀ ਉਹਨੇ ਹੋਰ ਕਿੰਨੇ ਨੂੰ ਫਟਕਾਰ ਕਰਿਆ ਜੀ ਉਹ ਪਿੰਡੋਂ ਦੇਖੋ ਜੀ ਸਾਰੇ ਸਾਡੇ ਪਿੰਡ ਦੇ ਖੜੇ ਨੇ ਹਾਂਜੀ ਤੁਸੀਂ ਕਹਦੇ ਸੀਗੇ ਅਸੀਂ ਮੋਟਰਸਾਈਕਲ 'ਤੇ ਸੀਗੇ ਅਸੀਂ ਵਾਪਸੀ ਜਾ ਰਹੇ ਸੀਗੇ ਜੀ ਕਿਹੜੇ ਕਿੱ데 ਜਾ ਰਹੇ ਸੀ ਕਰਾਲੇ ਜੀ ਉਹ ਮੈਂ ਕਿਉਂ ਮੇਰਾ ਬਰਾਦਰ ਇੱਥੇ ਦਾਖਲਾ ਹੈ ਉਹਦਾ ਖਬਰ ਲੈ ਕੇ ਅਸੀਂ ਵਾਪਸੀ ਜਾ ਰਹੇ ਸੀ ਤੇ ਮਗਰੋਂ ਦੀ ਬਹੁਤ ਜ਼ੋਰ ਦੀ ਪੋਲ ਚੜ੍ਹਨੇ ਪੋਲ ਚੜਦੇ ਆ ਜਦੋਂ ਆਪਾਂ ਇਹ ਹਾਂਜੀ ਉੱਚੇ ਹੋਏ ਕੋਲ ਇਵਰਟਰ ਨਾਲ ਪੜਤੇ ਗੋ ਇੱਥੇ ਆਪਣੇ ਆ ਜਿਹੜਾ ਕੋਲਾ ਜਦੋਂ ਆਪਾਂ ਚੜ੍ਹਦੇ ਨਹੀਂ ਤਾਂ ਇੰਦਰ ਉੱਥੇ ਹੋਇਆ ਕਿੰਨੇ ਜਣੇ ਟੋਟਲ ਪਟੜ ਤੋਂ ਅਸੀਂ ਤੇ ਦੋਏ ਮਾਰਕੀ ਵੀ ਸੀਗੇ ਜੀ ਬਾਕੀ ਉਹ ਸਾਡਾ ਪਿੰਡ ਖੜਾ ਜੀ ਸਾਰੀ ਪਿੰਡ ਦੇ ਨੇ ਸਾਡੇ ਉਹ ਦੇਖੋ ਤਿੰਨ ਚਾਰ ਜਣੇ ਉਹ ਸਾਰੀ ਸਾਡੇ ਪਿੰਡ ਦੀ ਖੜੇ ਨੇ ਉਹ ਪ੍ਰਧਾਨ ਵੀ ਨੇ ਵਿੱਚ ਮੈਂਬਰ ਸਰਪੰਚ ਸਾਰੀ ਵਿੱਚ ਹੀ ਨੇ ਜੀ ਵਿੱਚ ਹਾਂਜੀ ਇਹ ਮੇਰੇ ਪਾਸਾ ਖੜਿਆ ਮਣੀ ਮਾਰ ਕੇ ਸਾਨੂੰ ਤਾਂ ਭੱਜ ਗਿਆ ਮੈਂ ਤਾਂ ਮੁੰਡਿਆਂ ਨੇ ਚੱਕਿਆ ਜੀ ਉੱਥੇ ਲਵੇ ਵਾਲੇ ਸੀ ਜਿਹੜੇ ਸਾਨੂੰ ਤਾਂ ਵੇਹ ਸੁਰਤ ਕਰਕੇ ਸੱਟ ਗਿਆ ਸਾਡਾ ਸੁਰਤ ਵੀ ਉਰੇ ਆ ਕੇ ਆਈ ਠੀਕ ਹਸਪੀਟਲ ਤੇ ਮੇਰੇ ਤਾਂ ਸੁੱਟਾ ਹੀ ਹੈ ਜੀ ਪਤਾ ਨਹੀਂ ਮੈਨੂੰ ਇਹ ਵੀ ਨਹੀਂ ਪਤਾ ਵੀ ਬੱਜੇ ਸਾਡੇ ਚ ਕੀ ਮੋਤਮਾ ਕਰੋ ਮੁੰਡੇ ਦੱਸ ਰਹੇ ਵੀ ਤੁਹਾਨੂੰ ਗੱਡੀ ਆਲਾ ਮਾਰ ਕੇ ਸੁੱਟ ਗਿਆ ਜੀ ਉਹ ਚੱਕ ਕੇ ਲੈ ਨੇ ਸਾਨੂੰ ਵਿਚਾਰੇ ਜਿਹੜੇ ਉੱਥੇ ਦੇਖ ਰਹੇ ਸੀ ਉਹ ਲੈ ਨੇ ਸਾਨੂੰ ਠੀਕ ਕੀ ਹੋਇਆ ਜਿਹੜਾ ਤੇ ਉਸ ਹੱਥ ਆ ਰਹੇ ਤੇ ਜੀ ਸਾਹਿਬ ਨੂੰ ਕਾਰ ਵਾਲੇ ਨੇ ਹਿੱਟ ਮਾਰੀ 3 ਵਜਿਆਂ ਦੇ ਪਹਿਲੇ ਇਹਨਾਂ ਦੇ ਬਾਰੇ ਘੋੜ ਦੇ 3 ਵਜੇ ਸਾਡੇ ਬਿਜ ਤੇ ਤੇ ਅੱਲਾ ਨੂੰ ਹਿੱਟ ਮਾਰ ਕੇ ਸਿੱਟ ਗਏ। ਛਿੱਡੀ ਗੱਡੀ ਮਰੀਦਾ ਸਾਗੀ ਤਾਂ ਸਾਹਮਣੇ ਬੈਠਾ ਜੀ ਦਰਪਾਚ ਕੋਟ ਦਾ ਇੱਕ 2000 ਕਿੰਨੇ ਜਾਣੇ ਗੱਡੀਆਂ ਕਿ ਉਸਦੇ ਦੋਏ ਜਾਣੇ ਜਾ ਰਹੇ ਤੇ ਆਪੇ ਆ ਰਹੇ ਸੀ ਤੁਸੀਂ ਨਾ ਪਿਆ ਰਹੇ ਤੇ ਜਿੰਨੂ ਉਮਰ ਤੇ ਜੋ ਆਸਤ ਤੱਕ 16 17 ਸਾਲ ਦੇ ਕਿਤੇ ਦੇਖਣੇ ਚਾਹਤ ਹੈ ਸ਼ਰਟ ਆਇਦਿਆ ਪਾਸਾ ਟੁੱਟ ਗਿਆ ਜੀ ਇਹਦੇ ਬਾਹਰ ਹੈ ਸ਼ਰਟ ਦੋ ਦੇ ਕੋਈ ਮੇਰਾ ਸ਼ਰਟ ਪੱਟ ਟੁੱਟ ਗਿਆ ਦੋ ਜਾਣਿਆਂ ਦੇ ਤੀਜਾ ਉੱਤਰ ਪਿਆ ਉਹ ਤਾਂ ਪਤਾ ਨਹੀਂ ਕੀ ਹੋਇਆ ਕੀ ਨਹੀਂ ਉਹ ਵੀ ਕਰਾ ਲਿਆ ਦਈ ਹੈ ਫੋਟੋ ਕਿਲੇ ਪੰਜ ਜਾਨੀ 5000 ਜੀ ਸਾਡੇ ਕਕਰਾਲੇ ਪਿੰਡ ਤੋਂ ਅੱਗੇ ਗ੍ਰਿੱਡ ਪੈਂਦਾ ਜੀ ਗ੍ਰਿੱਡ ਤੋਂ ਅੱਗੇ ਆ ਕੇ ਨਾ ਜੀ ਬੰਦੇ ਨੇ ਤਾਰੂ ਨਾਲ ਟ੍ਰਿੰਕ ਕੀਤੀ ਹੋਈ ਸੀ ਫੁੱਲ ਪੂਰਾ ਰੱਜਿਆ ਹੋਇਆ ਸੀ ਉਹਨੇ ਆ ਕੇ ਜੀ ਸਾਡੇ ਦੋ ਬੱਚੇ ਮੇਰਾ ਭਤੀਜਾ ਤੇ ਮੇਰਾ ਬੇਟਾ ਪਹਿਲਾਂ ਉਹਨਾਂ ਨੂੰ ਲੈੜਿਆ ਤੇ ਉਸ ਤੋਂ ਬਾਅਦ ਅੱਗੇ ਆ ਕੇ ਫਿਰ ਇੱਕ ਮੇਰਾ ਪਿੰਡ ਦੇ ਹੀ ਭਰਾਏ ਜੀ ਉਹਨੂੰ ਡੈਢ ਤਾਂ ਉਹਦਾ ਪੱਟ ਤੋੜਦਾ ਜੀ ਉਸ ਤੋਂ ਅੱਗੇ ਆ ਕੇ ਇੱਕ ਸਿਆਣਾ ਬਜ਼ੁਰਗ ਸਾਡੇ ਪਿੰਡ ਦੇ ਕਕਰਾਲੇ ਦੇ ਜੀ ਬੀਸੀਜੀ ਉਹਨਾਂ ਨੂੰ ਆਕੇ ਉਹਨਾਂ ਦੇ ਸਿਰਚ ਬਹੁਤ ਇਮਰਜੈਂਸੀ ਸੱਟਾਂ ਟੋਟਲ ਕਿੰਨੇ ਜਾਨੇ ਟੋਟਲ 5 ਜਾਨੇ ਜੀ ਕੀ ਕੀ ਕਿੰਨੇ ਸੱਟਾਂ ਸੱਟਾਂ ਜੀ ਸਿਰਚ ਵੀ ਨੇ 2 ਦੇ ਪੱਟ ਟੁੱਟ ਗਏ ਜੀ ਤੇ ਇੱਕ ਦੀਆਂ ਬਾਹਾਂ ਟੁੱਟ ਗਈਆਂ ਜੀ ਤੇ ਇੱਕ ਦਾ ਸਿਰਚ ਜਿਆਦਾ ਸੱਟਾਂ ਇੰਜਰਡ ਹੋਏ ਜੀ ਜਿਹੜੇ ਬੱਚੇ ਸਕੈਰੀਓ ਮੋਟਰਸਾਈਕਲ ਤੇ ਉਹ ਕਾ ਕਿੱਥੇ ਜਾ ਰਹੀ ਸੀ ਉਹ ਜੀ ਘਰ ਨੂੰ ਜਾ ਰਹਾ ਤੇ ਟਿਊਸ਼ਨ ਤੋਂ ਆਏ ਤੇ ਕਕਰਾਲੇ ਨੂੰ ਹਾਂ ਜੀ ਟਿਊਸ਼ਨ ਤੋਂ ਇੱਕ ਜਸਪ੍ਰੀਤ ਸਰਮਾ ਹੈ ਜੀ ਇੱਕ ਹਰਮਨ ਸਰਾਓ ਹੈ ਜੀ ਇੱਕ ਕਰਮ ਸਿੰਘ ਹੈ ਜੀ ਬੱਚਾ ਕੀ ਹੋ ਮੀਆਂ ਬੀਬੀ ਹਾਂਜੀ ਦੋਨੇ ਹੋ ਮੀਆਂ ਬੀਬੀ ਨੇ ਜੀ ਉਹ ਸਿਆਣੇ ਬਜ਼ੁਰਗ ਨੇ ਡੀਸੀ ਜੀ ਤੇ ਉਹਨਾਂ ਦੀ ਵਾਈਫ ਹੂ ਤੇ ਉਹ ਸਾਰੇ ਜੀ ਉਹਨਾਂ ਨੂੰ ਇੰਜਰ ਜਿਆਦਾ ਕਰਤਾ ਜੀ ਤੇ ਬੰਦਾ ਗੱਡੀ ਭਜਾ ਕੇ ਜੀ ਦੇਖੋ ਗੱਡੀ ਰੋਕੀ ਨਹੀਂ ਬੰਦੇ ਨੇ ਬਿਲਕੁਲ ਵੀ ਭਜਾ ਕੇ ਗੱਡੀ ਲਿਆ ਕੇ ਜੀ ਪੁਲ ਦੇ نیچے ਲਾ ਕੇ ਰੇਲਵੇ ਲਾਈਨ ਨੂੰ ਹੋ ਕੇ ਭੱਜ ਲਿਆ ਜੀ ਬੰਦਾ ਫਿਰ ਉੱਥੋਂ ਫੜ ਕੇ ਲਿਆਉਂਦਾ ਜੀ ਠੀਕ ਕੀ ਲੱਗਦਾ ਜਿਹੜਾ ਸੁਨੇਹਾਂ ਡ੍ਰਿੰਕ ਦੇ ਨਾਲ ਜਾਂ ਡ੍ਰਿੰਕ ਹੈ ਜੀ ਬਹੁਤ ਰੱਜਿਆ ਹੋਇਆ ਜੀ ਹੁਣ ਵੀ ਅੰਦਰ ਹੀ ਹੈ ਜੀ ਹਸਪੀਟਲ ਦੇ ਵਿੱਚ ਹੀ ਹੈ ਤੇ ਅਸੀਂ ਫੜ ਕੇ ਲਿਆਏ ਜੀ ਉਹਰੇ ਤੇ ਉਹ ਪੂਰਾ ਨਸੇ ਚ ਕੁੱਪਤਾ ਜੀ ਪ੍ਰਸ਼ਾਸਨ ਨੂੰ ਅਪੀਲ ਕਰਦੇ ਆ ਜੀ ਵੀ ਸਾਡੀ ਜੋ ਕਾਨੂੰਨ ਦੀ ਕਾਰਵਾਈ ਉਹ ਕੀਤੀ ਜਾਵੇ ਅ ਟੋਟਲ 5 ਪੇਸ਼ੈਂਟਸ ਇੰਜਰਡ ਆਏ ਆ ਸਾਡੇ ਕੋਲ ਤੇ ਉਹਨਾਂ ਵਿੱਚੋਂ ਦੋ ਦਾ ਫ੍ਰੈਕਚਰ ਸੀਗਾ ਤਾਂ ਉਹਨਾਂ ਨੂੰ ਰੈਫਰ ਕਰ ਦਿੱਤਾ ਗਿਆ ਨਾਮ ਉਹਨਾਂ ਦੇ ਹਰਮਨ ਤੇ ਕਰਮ ਸਿੰਘ ਤੇ ਬਾਕੀ ਤਿੰਨ ਪੇਸ਼ੈਂਟ ਅੰਡਰ ਅਬਜ਼ਰਵੇਸ਼ਨ ਨੇ ਸਾਡੇ ਕੋਲ ਜਸਪੀਤ ਸ਼ਰਮਾ ਦਾਰਾ ਸਿੰਘ ਤੇ ਉਹਨਾਂ ਦੀ ਪਤਨੀ ਬਲਵੰਤ ਜਿਹੜੇ ਰੈਫਰ ਕਰੇ ਨੇ ਉਹ ਕਿਸ ਤਰ੍ਹਾਂ ਦਾ ਕੰਡੀਸ਼ਨ ਹੁੰਦਾ ਉਹਨਾਂ ਦੇ ਦੋ ਜਣਿਆਂ ਦੇ ਲੱਤ 'ਚ ਫ੍ਰੈਕਚਰ ਲੱਗ ਰਿਹਾ ਹੈ ਇਲਾਜ ਲਈ ਉਹਨਾਂ ਨੂੰ ਜਿੰਦਰਾ ਹਾਂਜੀ ਉਹਨਾਂ ਦੀ ਉਮਰ ਨਾਲ ਇੱਕ ਦੀ ਉਮਰ 17 ਸਾਲ ਇੱਕ 24 ਤਾਂ ਪੰਜਾਬ ਦੇ ਵਿੱਚ ਵੱਡਾ ਸੜਕ ਹਾਦਸਾ ਵਾਪਰਿਆ ਸ਼ਰਾਬ ਦੇ ਨਸ਼ੇ ਦੇ ਵਿੱਚ ਟੁੰਨ ਇੱਕ ਫੋਰਚੂਨਰ ਵਾਲੇ ਦੇ ਵੱਲੋਂ ਟੱਕਰ ਮਾਰੀ ਗਈ ਹੈ ਮੋਟਰਸਾਈਕਲ ਤੇ ਜਾਂਦੇ ਵਿਅਕਤੀਆਂ ਇਸ ਵੇਲੇ ਹਸਪਤਾਲ ਦੇ ਵਿੱਚ ਜਿਹੜੇ ਇਲਾਜ ਨੇ ਪਿੜਿਤਿਰ ਦੇ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਆਖਿਰਕਾਰ ਬੜੀ ਲਾਪਰਵਾਹੀ ਦੇ ਨਾਲ ਇਸ ਫੋਰਚੂਨਰ ਕਾਰ ਨੂੰ ਚਲਾਇਆ ਜਾ ਰਿਹਾ ਸੀ ਇੱਥੋਂ ਤੱਕ ਕਿ ਸ਼ਰਾਬ ਦੇ ਨਸ਼ੇ ਦੇ ਵਿੱਚ ਇਸ ਦਾ ਚਾਲਕ ਟੁੰਨ ਸੀ ਹਾਲਾਂਕਿ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ ਨੇ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ ਤਾਂ ਟਿਊਸ਼ਨ ਲਗਾ ਕੇ ਘਰ ਨੂੰ ਜਾ ਰਹੇ ਸਨ ਦੋ ਵਿਦਿਆਰਥੀ ਅਤੇ ਕੁਝ ਜਿਹੜੇ ਆ ਬਜ਼ੁਰਗ ਪਤੀ ਪਤਨੀ ਨੂੰ ਵੀ ਟੱਕਰ ਮਾਰੀ ਗਈ ਹੈ ਇਥੋਂ ਤੱਕ ਕਿ ਜੋ ਇਸ ਹਾਦਸੇ ਦੇ ਵਿੱਚ ਤਕਰੀਬਨ 5 ਲੋਕ ਜਿਹੜੇ ਆ ਫਟੜ ਹੋਏ ਨੇ ਪੁਲਿਸ ਅਧਿਕਾਰੀ ਮੌਕੇ